ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਰਾਜਾ ਸਾਹਿਬ ਜੀ ਦੇ ਜੱਦੀ ਪਿੰਡ ਮੰਨਣਹਾਣੇ ਦੇ। ਇਹ ਪਿੰਡ ਬੈਰਾਮ ਤੋਂ ਮਾਲਪੁਰ ਨੂੰ ਜਾਂਦੀ ਸੜਕ ਤੇ ਕੋਟ ਫਤੂਈ ਤੋਂ ਪਹਿਲਾਂ ਆਉਂਦਾ ਹੈ। ਰਾਜਾ ਸਾਹਿਬ ਜੀ ਪਿੰਡ ਮੰਨਣਹਾਣੇ ਦੇ ਬਹੁਤ ਹੀ ਰਸੂਖਦਾਰ ਲੰਬੜਦਾਰ ਪਰਿਵਾਰ ਦੇ ਸੁਪੁੱਤਰ ਸਨ। ਰਾਜਾ ਸਾਹਿਬ ਜੀ ਦੇ ਪੜਦਾਦਾ ਦਾ ਨਾਮ ਬਾਬਾ ਨੌਦਾ ਜੀ ਸੀ। ਬਾਬਾ ਨੌਦਾ ਜੀ ਦੇ ਦੋ ਸੁਪੁੱਤਰ ਸਨ, ਬਾਬਾ ਭੋਲਾ ਜੀ ਤੇ ਬਾਬਾ ਸਿੱਬੋ। ਬਾਬਾ ਭੋਲਾ ਜੀ ਦੇ ਘਰ ਬਾਬਾ ਮੰਗਲਦਾਸ ਜੀ ਦਾ ਜਨਮ ਹੋਇਆ ਤੇ ਬਾਬਾ ਮੰਗਲਦਾਸ ਜੀ ਦੇ ਘਰ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਜਨਮ ਹੋਇਆ। ਰਾਜਾ ਸਾਹਿਬ ਜੀ ਦੀ ਯਾਦ ਵਿੱਚ ਬਹੁਤ ਹੀ ਸੁੰਦਰ ਤੇ ਆਲੀਸ਼ਾਨ ਇਮਾਰਤ ਮੰਨਣਹਾਨੇ ਪਿੰਡ ਦੇ ਵਿੱਚ ਸੁਸ਼ੋਭਿਤ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਰਾਜਾ ਸਾਹਿਬ ਜੀ ਦੀ ਯਾਦ ਵਿੱਚ ਬਣੀ ਹੋਈ ਸਮਾਧ ਹੈ। ਇੱਥੇ ਬੈਠ ਕੇ ਰਾਜਾ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰਦਿਆਂ ਹੀ ਰਾਜਾ ਸਾਹਿਬ ਜੀ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ। ਰਾਜਾ ਸਾਹਿਬ ਜੀ ਦੇ ਵਰਸੋਏ ਬਾਕੀ ਤੀਰਥ ਸਥਾਨਾਂ ਵਾਂਗ ਮੰਨਣਹਾਨੇ ਦੀ ਧਰਤੀ ਵੀ ਬਖਸ਼ਿਸ਼ਾਂ ਦੀ ਦਾਤੀ ਹੈ। ਕੋਈ ਵੀ ਇੱਥੇ ਨੇਕ ਮਨੋਕਾਮਨਾ ਲੈ ਕੇ ਆਉਂਦਾ ਹੈ, ਉਹਦੀ ਅਰਦਾਸ ਪੂਰੀ ਹੁੰਦੀ ਹੈ। ਖਾਲੀ ਝੋਲੀਆਂ ਰਾਜਾ ਸਾਹਿਬ ਜੀ ਭਰ ਦਿੰਦੇ ਨੇ। ਇਹ ਰਾਜਾ ਸਾਹਿਬ ਜੀ ਦਾ ਪਲੰਘ ਸਾਹਿਬ ਹੈ, ਜੋ ਸਮਾਧ ਦੇ ਅੰਦਰ ਹੀ ਬਣੇ ਹੋਏ ਇੱਕ ਕਮਰੇ ਦੇ ਵਿੱਚ ਸੁਸ਼ੋਭਿਤ ਹੈ। ਰਾਜਾ ਸਾਹਿਬ ਜੀ ਸੰਗਤਾਂ ਦੀਆਂ ਝੋਲੀਆਂ ਬਖਸ਼ਿਸ਼ਾਂ ਦੇ ਨਾਲ ਭਰਦੇ ਨੇ। ਸਮਾਧ ਦੇ ਨਾਲ ਹੀ ਬਣੀ ਹੋਈ ਆਲੀਸ਼ਾਨ ਇਮਾਰਤ ਦੀ ਪਹਿਲੀ ਮੰਜ਼ਿਲ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਸਵੇਰੇ ਸ਼ਾਮ ਇੱਥੇ ਗੁਰਬਾਣੀ ਦੇ ਜਾਪ ਹੁੰਦੇ ਨੇ। ਮੰਨਣਹਾਨੇ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਰਾਜਾ ਸਾਹਿਬ ਜੀ ਦੀ ਯਾਦ ਵਿੱਚ ਜੋੜ ਮੇਲੇ ਮਨਾਉਂਦੀਆਂ ਨੇ। ਰਾਜਾ ਸਾਹਿਬ ਜੀ ਦੇ ਹੋਰ ਸਥਾਨਾਂ ਦੇ ਦਰਸ਼ਨ ਕਰਨ ਲਈ ਰਾਜਾ ਸਾਹਿਬ ਵਲੌਗਸ ਨਾਲ ਜੁੜੇ ਰਹੋ। ਰਾਜਾ ਬਲੀ ਘਰ ਭਲੀ।